ਮਿੰਟੂ ਜੀ, ਪੰਜਾਬੀ ਟ੍ਰਿਬਿਊਨ ਦੇ ਹਵਾਲੇ ਨਾਲ ਮੈਂ ਗੱਲ ਕਰ ਰਿਹਾ। ਸਬਸਿਡੀ ਜਿਹੜੀ ਬਿਜਲੀ 'ਤੇ ਮਿਲਦੀ ਹੈ, ਉਹ ਵੀ ਕਹਿੰਦੇ ਵੀ ਦਸ ਹਜ਼ਾਰ ਕਰੋੜ ਤੱਕ ਪਹੁੰਚ ਗਈ ਹੈ ਸਬਸਿਡੀ, ਪਰ ਉਹਦੇ ਵਿੱਚ ਸਭ ਤੋਂ ਵੱਡਾ ਮਸਲਾ ਹੈ ਕਿ ਜਿਹੜੇ ਵੱਡੇ ਵੱਡੇ ਕਿਸਾਨ ਨੇ ਨਾ ਤੇ ਉਹ ਸਬਸਿਡੀ ਛੱਡ ਰਹੇ, ਤੇ ਨੇਤਾ ਜਿਹੜੇ ਉਹਨਾਂ ਦੇ ਜਿਹੜੇ ਖੇਤਾਂ ਦੇ ਵਿੱਚ ਮੋਟਰਾਂ ਚੱਲਦੀਆਂ, ਉੱਥੇ ਵੀ ਫ੍ਰੀ ਦੀ ਸਬਸਿਡੀ ਚੱਲਦੀ ਹੈ ਅਜੇ ਵੀ।
ਦੇਖੋ, ਜਿਹੜੀ ਪੰਜਾਬੀ ਟ੍ਰਿਬਿਊਨ ਦੀ ਉਹ ਸਟੋਰੀ ਹੈ ਨਾ,
ਹੂੰ
ਇਹ ਭੌਂ ਭੌਂ ਕੇ ਪੰਜ ਸੱਤ ਵਾਰ ਤੇ ਮੈਂ ਪੜ੍ਹੀ ਆ,
ਜੀ।
ਸਮੇਂ ਦਰ ਸਮੇਂ ਪੰਜਾਬੀ ਟ੍ਰਿਬਿਊਨ 'ਚ ਲੱਗਦੀ ਆ ਸਬਸਿਡੀਆਂ ਨਾਲ ਜੁੜੀ।
ਹੂੰ
ਪਰ ਗੱਲ ਇਹ ਆ ਕਿ ਜਨਾਬ, ਜਦੋਂ ਥੋੜਾ ਜਿਹਾ ਖਬਰ ਦੀ ਡੂੰਘਾਈ 'ਚ ਤਾਰੀ ਮਾਰੀਏ ਤੇ ਚੀਜ਼ ਜਿਹੜੀ ਹੈ ਨਾ, ਉਹ ਇੱਕ ਵੱਖਰੇ ਕੋਣ ਤੋਂ ਨਜ਼ਰ ਆਉਂਦੀ ਹੈ।
ਜੀ।
ਸਟੋਰੀ ਦੀ ਸ਼ੁਰੂਆਤ ਹੀ ਸੁਖਪਾਲ ਸਿੰਘ ਖਹਿਰਾ ਤੋਂ ਹੁੰਦੀ ਹੈ, ਇਹ ਚੀਜ਼ ਦੇਖੋ ਨਾ।
ਹੂੰ ਹਾਂ ਬਿਲਕੁਲ, ਉਹਨਾਂ ਦੀਆਂ ਮੋਟਰਾਂ ਦਾ ਵੀ ਇਸ ਵਿੱਚ ਜ਼ਿਕਰ ਹੈਗਾ।
ਨੌ ਮੋਟਰਾਂ ਵੀ ਉਹਨਾਂ ਨੇ ਦੋ ਹਜ਼ਾਰ ਪੰਦਰਾਂ ਚ ਕਿਹਾ ਸੀਗਾ ਕਿ ਭਾਈ ਮੈਂ ਸਬਸਿਡੀ ਛੱਡਾਂਗਾ, ਐਲਾਨ ਤੇ ਕਰ ਦਿੱਤਾ, ਪਰ ਉਹਨਾਂ ਨੇ ਇਹ ਸਬਸਿਡੀ ਛੱਡੀ ਨਹੀਂ, ਉਹਨਾਂ ਦੀਆਂ ਨੌ ਮੋਟਰਾਂ ਚੱਲ ਰਹੀਆਂ।
ਹੂੰ
ਸਟੋਰੀ ਦੀ ਸ਼ੁਰੂਆਤ ਹੀ ਇੱਥੋਂ ਹੁੰਦੀ ਹੈ।
ਜੀ।
ਤੇ ਫਿਰ ਅਗਲਾ ਨਾਮ ਆਉਂਦਾ ਮਨਪ੍ਰੀਤ ਬਾਦਲ ਹੋਰਾਂ ਦਾ, ਕਿ ਮਨਪ੍ਰੀਤ ਬਾਦਲ ਹੋਰੀਂ ਆਪਦੀ ਜੇਬ ਦੇ ਵਿੱਚੋਂ ਸਬਸਿਡੀ ਛੱਡਣ ਉਪਰੰਤ ਬਿੱਲ ਭਰਦੇ ਤੇ ਇੰਨਾ ਬਿੱਲ ਹੁਣ ਤੱਕ ਉਹ ਭਰ ਚੁੱਕੇ ਆ, ਸ਼ਾਇਦ ਦਸ ਲੱਖ ਦਾ ਅਮਾਉਂਟ ਵੀ ਦੱਸਿਆ।
ਹੂੰ ਜੀ।
ਪਰ ਇਹ ਨਹੀਂ ਦੱਸਿਆ ਗਿਆ ਕਿ ਮੌਜੂਦਾ ਸਰਕਾਰ ਦੇ ਕਿਹੜੇ-ਕਿਹੜੇ ਮੰਤਰੀ ਛੱਡ ਕੇ ਬੈਠੇ ਆ ਜੀ, ਕਿ ਮੁੱਖ ਮੰਤਰੀ ਨੇ ਖੁਦ ਛੱਡੀ ਹੈ।
ਹੂੰ ਜੀ।
ਸੁਖਪਾਲ ਖਹਿਰਾ ਨੇ ਤੇ ਐਲਾਨ ਕੀਤਾ, ਚਲੋ ਠੀਕ ਆ, ਤੇ ਉਹਦਾ ਜ਼ਿਕਰ ਆ ਗਿਆ ਕਿ ਸੁਖਪਾਲ ਖਹਿਰਾ ਜਿਹੜੀਆਂ ਗੱਲਾਂ ਕਰ ਰਹੇ ਨੇ, ਉਹ ਅੱਜ ਕੱਲ੍ਹ ਤੁਹਾਨੂੰ ਪਤਾ ਪੰਜਾਬੀ ਮੀਡੀਆ ਦੇ ਇੱਕ ਹਿੱਸੇ ਨੂੰ ਕਿਸ ਨਾਂ ਦੇ ਨਾਲ ਸੰਬੋਧਨ ਕਰਦੇ ਆ।
ਬਿਲਕੁਲ।
ਇੱਕ ਚੈਨਲ ਨੂੰ ਉਹਨਾਂ ਨੇ ਨੋਟਿਸ ਭੇਜਿਆ, ਫਿਰ ਉਹਨਾਂ ਨੂੰ ਸਪਸ਼ਟੀਕਰਨ ਦੇਣਾ ਪਿਆ ਸੀ ਜ਼ਮਾਨਤ ਵਾਲੇ ਮਾਮਲੇ 'ਚ, ਤੁਹਾਨੂੰ ਯਾਦ ਹੋਣਾ, ਉਦੋਂ ਹੀ ਅਸੀਂ ਕਿਹਾ ਸੀਗਾ ਕਿ ਤੁਸੀਂ ਗੱਲ ਗਲਤ ਘੁਮਾ ਰਹੇ ਹੋ।
ਹਾਂਜੀ ਹਾਂਜੀ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਬਈ ਅਸਲ ਦੇ ਵਿੱਚ ਕਈ ਵਾਰ ਕੀ ਹੁੰਦਾ ਹੈ ਕਿ ਸਟੋਰੀ ਪੁਰਾਣੀ ਪਈ ਹੁੰਦੀ ਹੈ, ਕਿਸੇ ਖਾਸ ਮੌਕੇ ਤੇ ਉਹਨੂੰ ਘੁਮਾਉਣਾ ਹੁੰਦਾ ਹੈ, ਤਾਂ ਮੈਨੂੰ ਲੱਗਦਾ ਕਿ ਘੁੰਮ ਗਈ ਆ।
ਹੂੰ ਜੀ। ਹੂੰ
ਪਰ ਇਹ ਗੱਲ ਠੀਕ ਆ, ਇਹ ਗੱਲ ਠੀਕ ਆ ਕਿ ਜਿਹੜੀ ਬਿਜਲੀ, ਮੈਂ ਤੇ ਦੇਖੋ ਫਿਰ ਉੱਥੇ ਆ ਜਾਂਦੀ ਗੱਲ, ਕੁਝ ਲੋਕ ਮੈਨੂੰ ਕਈ ਵਾਰ ਇੱਦਾਂ ਉੱਦਾਂ ਦਾ ਕਹਿ ਦਿੰਦੇ ਨੇ ਫਲਾਂ ਢਮਕਾ, ਪਰ ਮੈਂ ਕਹਿੰਦਾ ਕਿ ਬਿਲਕੁਲ ਜਾਣਾ ਚਾਹੀਦਾ ਹੈ।
ਹੂੰ
ਸਾਡੇ ਸੰਵਿਧਾਨ ਦੇ ਵਿੱਚ ਵੈਲਫੇਅਰ ਦਾ ਜ਼ਿਕਰ ਹੈ, ਠੀਕ ਹੈ ਨਾ, ਵੈਲਫੇਅਰ ਸਟੇਟ ਦਾ, ਪਰੰਤੂ ਉਹਦੇ 'ਚ ਰਿਫਾਰਮਸ ਹੋ ਕੇ ਜੋ ਬਚਤ ਕਰ ਸਕਦੇ ਹੋ ਤੇ ਕਰੋ ਨਾ।
ਜੀ। ਬਿਲਕੁਲ।
ਹੁਣ ਜੇ ਲੀਡਰ ਹੀ ਨਹੀਂ ਮਿਸਾਲ ਬਣ ਰਹੇ, ਕਿਉਂਕਿ ਜਾਂ ਤਾਂ ਕੋਈ ਕਾਨੂੰਨ ਬਣੇ ਕਿ ਜਿਹੜਾ ਵਿਧਾਨ ਸਭਾ 'ਚ ਆ ਗਿਆ ਬਾਈ ਉਹ ਸਬਸਿਡੀ ਨਹੀਂ ਲਏਗਾ।
ਹੂੰ ਜੀ ਜੀ।
ਜਦ ਹੁਣ ਕੰਮ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਪਾਂ ਵਲੰਟਰੀ ਕਹਿ ਲਓ
ਹੂੰ ਹੂੰ
ਵੀ ਸਵੈਸ਼ ਹੈ ਸਰ, ਫਿਰ ਗਿਲਾ ਕਾਹਦਾ?
ਆ ਫੇਰ ਤੇ ਤੁਸੀਂ ਕਿਸੇ ਨੂੰ ਦੂਜੇ ਨੂੰ ਤਾਂ ਕਹਿ ਨਹੀਂ ਸਕਦੇ ਅਗਲੇ ਦੀ ਇੱਛਾ ਹੈ।
ਕੈਪਟਨ ਅਮਰਿੰਦਰ ਸਿੰਘ ਨੇ ਉਸ ਵੇਲੇ ਅਪੀਲ ਕੀਤੀ ਸੀ, ਠੀਕ ਹੈ ਜੀ, ਕਿ ਬਈ ਜਿਹੜੇ ਧਨਾਢ ਬੰਦੇ ਆ ਜਾਂ ਮਤਲਬ ਨੇਤਾਗਣ ਨੇ, ਇਹ ਛੱਡਣ ਸਬਸਿਡੀ।
ਹੂੰ। ਜੀ।
ਹੁਣ ਜਾਂ ਤਾਂ ਕਾਨੂੰਨ ਬਣਾ ਦਿਓ
ਹੂੰ।
ਕਿ ਬਈ ਜਿਹੜਾ ਬੰਦਾ ਇੱਥੇ ਆਏਗਾ, ਜੇ ਉਹਦੀਆਂ ਮੋਟਰਾਂ ਇੰਨੀਆਂ ਨੇ। ਅੱਛਾ, ਨੌ ਮੋਟਰਾਂ, ਮੈਂ ਤੇ ਇਸ ਗੱਲੋਂ ਹੈਰਾਨ ਹਾਂ ਕਿ ਨੌ ਮੋਟਰਾਂ ਸੁਖਪਾਲ ਸਿੰਘ ਖਹਿਰਾ ਕੋਲ, ਬਹੁਤ ਵੱਡੀ ਗਿਣਤੀ ਹੈ।
ਹੂੰ।
ਦਾ ਮਤਲਬ ਕਿ ਪੈਲੀ ਤਾਂ ਫਿਰ ਸੁਖਪਾਲ ਖਹਿਰਾ ਕੋਲ ਹੋਣੀ ਚਾਹੀਦੀ ਹੈ ਕੋਈ ਸੌ ਕਿੱਲੇ ਦੇ ਕਰੀਬ।
ਜੀ ਜੀ।
ਸਰ, ਜੇ ਐਵਰੇਜ ਦੇ ਹਿਸਾਬ ਨਾਲ ਵੇਖੀਏ ਤੇ ਸੌ ਪੰਜਾਹ ਕਿੱਲਿਆਂ 'ਚ ਹੀ ਨੌ ਮੋਟਰਾਂ ਹੁੰਦੀਆਂ।
ਜਿਸ ਤਰ੍ਹਾਂ ਮੋਟਰਾਂ ਦੀ ਗਿਣਤੀ ਹੈ। ਜੀ। ਹੂੰ। ਹੂੰ।
ਇਹ ਹੁਣ ਪਤਾ ਨਹੀਂ, ਮੈਨੂੰ ਨਹੀਂ ਪਤਾ ਕਿ ਐਕਚੁਅਲ 'ਚ ਕੀ ਹਾਲਾਤ ਹੈ, ਪਰ ਗੱਲ ਇਹ ਆ ਕਿ ਇੱਕ ਜਿਹੜੀ ਮੋਟਰ ਹੈ ਨਾ, ਉਹ ਔਸਤਨ ਸੱਤਰ ਤੋਂ ਪਝੱਤਰ ਹਜ਼ਾਰ ਦੀ ਸਬਸਿਡੀ ਹਾਸਲ ਕਰਦੀ ਹੈ ਇੱਕ ਸਾਲ ਦੀ।
ਹੂੰ।
ਤੇ ਤੁਸੀਂ ਹੁਣ ਇਹਨੂੰ ਮਲਟੀਪਲਾਈ ਕਰ ਲਓ ਕਿ ਜੇ ਇਦਾਂ ਮੰਨ ਲਓ ਸਵੈਸ਼ਤ ਜਾਂ ਕੋਈ ਕਾਨੂੰਨ ਬਣਾ ਕੇ ਜਾਂ ਰਿਫਾਰਮਸ ਲਿਆ ਕੇ ਜੇਕਰ ਉਹ ਪੈਸਾ ਬਚਾ ਲਿਆ ਜਾਵੇ, ਤਾਂ ਉਹਦੇ ਨਾਲ ਕੀ ਹੈ ਕਿ ਜਿਹੜੇ ਛੋਟੇ ਕਿਸਾਨ ਆ, ਜਿਨ੍ਹਾਂ ਦੀ ਭੂਮੀ ਦਾ ਟੋਟਾ ਜਿਹੜਾ ਛੋਟਾ ਆ, ਜਿਨ੍ਹਾਂ ਦੇ ਕੋਲ ਕੋਈ ਕਨੈਕਸ਼ਨ ਨਹੀਂ ਹੈ, ਉਹਨਾਂ ਨੂੰ ਸੋਲਰ 'ਚ ਸਬਸਿਡੀ ਦਿੱਤੀ ਜਾ ਸਕਦੀ ਹੈ।
ਜੀ ਜੀ। ਜੀ ਜੀ। ਹੂੰ।
ਪੰਜਾਬ ਸਰਕਾਰ ਆਪਦੇ ਕੋਲੋਂ ਦੇ ਸਕਦੀ ਹੈ। ਰਿਫਾਰਮਸ ਦਾ ਮਤਲਬ ਇਹੀ ਹੁੰਦਾ ਹੈ ਕਿ ਇੱਕ ਪਾਸਿਓਂ ਬਚਤ ਕਰੋ, ਦੂਜੇ ਪਾਸਿਓਂ ਉਹੀ ਜਨ ਕਲਿਆਣ ਵਾਸਤੇ ਪੈਸਾ ਖਰਚ ਕਰ ਲਓ।
ਜੀ ਜੀ। ਖਰਚ ਕਰ ਲਓ, ਬਿਲਕੁਲ।
ਸਰਕਾਰ ਦਾ ਕੰਮ ਕੀ ਹੈ?
ਮੈਨੇਜਮੈਂਟ ਹੁੰਦੀ ਹੈ, ਚੱਕਤਰ ਕਰਨਾ।
ਕਿ ਇੱਕ ਪਾਸਿਓਂ ਲਿਆ, ਟੈਕਸ ਲਿਆ, ਦੂਜੇ ਪਾਸੇ ਦੇਣਾ, ਇਹੀ ਤੇ ਸਰਕਾਰ ਦਾ ਕੰਮ ਹੈ ਨਾ ਸਾਹਿਬ।
ਹੂੰ। ਜੀ ਜੀ।
ਪਰ ਗੱਲ ਇਹ ਆ ਕਿ ਇਸ ਮਾਮਲੇ ਦੇ ਵਿੱਚ ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਭਾਈ ਸਬਸਿਡੀਆਂ ਦੇ ਵਿੱਚ ਰਿਫਾਰਮਸ ਕਰਨ ਦੀ ਜ਼ਰੂਰਤ ਆ, ਔਰ ਇੱਕ ਖੇਤਰ 'ਚ ਨਹੀਂ, ਉਹ ਫਿਰ ਸਾਰੇ ਖੇਤਰਾਂ 'ਚ ਹੀ ਸਬਸਿਡੀ ਰਿਫਾਰਮਸ ਦੀ ਜ਼ਰੂਰਤ ਆ।
ਹੂੰ।
ਤੇ ਜਿੱਦਾਂ ਮੈਂ ਤੁਹਾਨੂੰ ਮਿਸਾਲ ਦੇਣਾ ਨਾ ਕਿਰਾਏ ਵਾਲੀ, ਕਿ ਠੀਕ ਹੈ ਜੀ, ਉਹ ਕਿਰਾਏ ਵਾਲੀ ਮਤਲਬ ਕਿ ਇਸ ਤਰ੍ਹਾਂ ਦੀ ਸਹੂਲੀਅਤ ਹੈ ਕਿ ਨਾ ਕੋਈ ਤਨਖਾਹ ਵੇਖੀ ਜਾਂਦੀ, ਨਾ ਕੋਈ ਪ੍ਰਾਪਰਟੀ ਵੇਖੀ ਜਾਂਦੀ, ਜਦ ਕਿ ਫ੍ਰੀ ਰਾਸ਼ਨ ਤੇ ਫ੍ਰੀ ਰਾਸ਼ਨ ਤੇ ਸ਼ਰਤਾਂ ਲਾਗੂ ਆ, ਫ੍ਰੀ ਸਫ਼ਰ ਤੇ ਕੋਈ ਸ਼ਰਤ ਲਾਗੂ ਨਹੀਂ ਹੈ।
ਜੀ। ਹੂੰ। ਹੂੰ। ਜੀ। ਹੂੰ, ਬਿਲਕੁਲ ਜੀ, ਬਿਲਕੁਲ। ਕੁਲਵੰਤ ਸਿੰਘ ਸੰਘੇੜਾ ਜੀ ਕਹਿ ਰਹੇ ਲੀਡਰ ਤਾਂ ਆਪਣੀ ਤਨਖਾਹ ਦਾ ਇਨਕਮ ਟੈਕਸ ਵੀ ਕਹਿੰਦੇ ਲੋਕਾਂ ਤੋਂ ਭਰਵਾ ਦਿੰਦੇ ਨੇ। ਤੇ ਗੁਰਮਨਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ, ਸਵਾਗਤ ਤੁਹਾਡਾ, ਮਿਹਰਬਾਨੀ ਨਾਲ ਜੁੜਨ ਵਾਸਤੇ। ਜਟਵੈੜ ਜੀ, ਤੁਹਾਡਾ ਵੀ ਸ਼ੁਕਰੀਆ ਜੀ। ਤੇ ਸੁਖੀ ਸਾਹਿਬ ਪੁੱਛ ਰਹੇ ਨੇ, ਇੱਕ ਐਮ ਐਲ ਏ ਇੱਕ ਪੈਨਸ਼ਨ ਕਹਿੰਦੇ ਲਾਗੂ ਹੋ ਗਈ ਕਿ ਨਹੀਂ ਹੋਈ ਅਜੇ ਤੱਕ?
ਨਹੀਂ, ਉਹ ਇੱਕ ਕਰਤੀ ਸੀ, ਉਹ ਤਾਂ ਕਾਨੂੰਨ ਬਣਾਤਾ ਸੀ ਨਾ ਇਹਨਾਂ ਨੇ, ਉਹ ਤਾਂ ਕਾਨੂੰਨ ਬਣਾਤਾ ਸੀ, ਪਰ ਉਹ ਵੀ ਬਥੇਰੀ ਆ ਜੀ ਮੇਰੇ ਖਿਆਲ ਦੇ ਨਾਲ, ਕਰ ਕਰਾ ਕੇ ਲਗ ਲਗਾ ਕੇ ਉਹ ਵੀ ਪੈਨਸ਼ਨ ਜੇ ਤੁਸੀਂ ਵੇਖੋਗੇ ਅੱਸੀ ਪਚਾਸੀ ਹਜ਼ਾਰ ਆ।
ਜੀ ਜੀ ਜੀ। ਆ ਉਸੇ ਤਰ੍ਹਾਂ ਕੋਈ ਕਾਨੂੰਨ ਬਣ ਜੇ ਤੇ ਫਿਰ ਗੱਲ ਕਲੀਅਰ ਹੋ ਜਾਂਦੀ ਹੈ। ਹੂੰ।
ਅੱਸੀ ਪਚਾਸੀ ਹਜ਼ਾਰ ਕਿਹੜੇ ਰਿਟਾਇਰ ਅਫਸਰ ਦੀ ਵੀ ਪੈਨਸ਼ਨ ਹੈ, ਇਹ ਤੁਸੀਂ ਵੇਖ ਲਓ।
ਪੈਨਸ਼ਨ ਹੁੰਦੀ ਹੈ ਜੀ। ਹੂੰ।
ਕਹਿੰਦਾ
ਜੀ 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 ਮਿੰਟੂ ਜੀ, ਖੈਰ ਬਹੁਤ ਬਹੁਤ ਸ਼ੁਕਰੀਆ ਦੋਸਤੋ ਤੁਹਾਡਾ ਸਾਰਿਆਂ ਦਾ। ਮਿੰਟੂ ਜੀ, ਇੱਕ ਸਵਾਲ ਜਾਂਦੇ ਜਾਂਦੇ ਮੈਂ ਕਮੈਂਟ ਪੜ੍ਹਦਾ
ਸੁਖਪਾਲ ਖਹਿਰਾ ਕੋਲ ਸੱਠ ਕਿੱਲੇ ਜ਼ਮੀਨ ਹੈ ਜੀ। ਆ ਫਿਰ ਉਹੀ ਗੱਲ ਹੈ ਨਾ, ਜੇ ਨੌ ਦੇ ਐਵਰੇਜ ਆਪਾਂ ਦੇਖੀਏ ਵੀ ਨੌ ਮੋਟਰਾਂ ਦੇ ਐਵਰੇਜ ਦੇਖੀਏ ਤਾਂ ਉਹ ਤਾਂ ਫਿਰ ਪੰਜਾਹ ਸੌ ਕਿੱਲੇ ਦੇ ਦਰਮਿਆਨ ਹੋਣੀ ਚਾਹੀਦੀ।
ਜੀ। ਹੂੰ।
ਮੈਂ ਉਹੀ ਕਹਿ ਰਿਹਾ ਸੀਗਾ ਜੀ।
ਦਰਮਿਆਨ ਹੋਣੀ ਚਾਹੀਦੀ। ਜੀ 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 ਜੀ।
ਕੁਲਵੰਤ ਸਿੰਘ ਸੰਘੇੜਾ ਜੀ ਕਹਿੰਦੇ ਕਿ ਜਾਂਦੇ ਜਾਂਦੇ ਇੱਕ ਮਿੰਟ ਫਿਲੀਪਾਈਨ ਦੀ ਗੱਲ ਕਰਿਓ ਜੀ।
ਨਹੀਂ, ਉਹਦੇ ਬਾਰੇ ਹੁਣ ਕੋਈ ਮੇਰੇ ਕੋਲ ਤੇ ਕੋਈ ਜਾਣਕਾਰੀ ਨਹੀਂ ਹੈ ਜੀ ਫਿਲੀਪੀਨ ਬਾਰੇ, ਉੱਥੇ ਕੀ ਹੈ।
ਇੱਕ ਜੀ ਚਲੋ, ਇਹ ਇੱਕ ਕਮੈਂਟ ਸੱਚਪ੍ਰੀਤ ਜੀ ਹੋਰਾਂ ਦਾ ਵੀ ਆਪਾਂ ਪੜ੍ਹ ਦਿੰਦੇ ਹਾਂ ਜੀ। ਇਹ ਵੀ ਕਹਿ ਰਹੇ ਕਿ ਪ੍ਰਿੰਕਲ ਲੁਧਿਆਣਾ ਨੂੰ ਕਹਿੰਦੇ ਫੇਰ ਭਾਈ ਗ੍ਰਿਫਤਾਰ ਕਰ ਲਿਆ, ਉਹਦੇ ਬਾਰੇ ਜਾਣਕਾਰੀ ਦਿਓ।
ਨਹੀਂ, ਉਹ ਪੱਪਾ ਪ੍ਰਿੰਕਲ ਤੇ ਪੱਪਾ ਪੰਗਾ ਕੋਈ ਨਾ ਕੋਈ ਛੱਡਿਆ ਰਹਿੰਦਾ ਸੀ।
ਹੂੰ ਪਿਆ ਹੀ ਰਹਿੰਦਾ, ਇਸੇ ਕਰਕੇ ਮੈਂ ਕਮੈਂਟ ਪੜ੍ਹਿਆ ਨਹੀਂ ਸੀਗਾ ਪਹਿਲਾਂ।
ਕੀ ਗੱਲ ਕਰੀਏ ਹੁਣ?
ਹੂੰ
ਦੇਖੋ, ਗੱਲ ਇਹ ਆ ਕਿ ਉਹਨੂੰ ਜ਼ਮਾਨਤ ਮਿਲੀ ਪਹਿਲਾਂ, ਫਿਰ ਉਹਨਾਂ ਦਾ ਰਾਜੀਨਾਮਾ ਹੋ ਗਿਆ ਆਪਸ ਦੇ ਵਿੱਚ।
ਹੂੰ ਰਾਜੀਨਾਮਾ ਹੋ ਗਿਆ
ਉਦਣ ਵੀ ਮੈਂ ਕਿਹਾ ਸੀਗਾ ਕਿ ਯਾਰ ਉਹਨਾਂ ਦੀ ਆਪਦੀ ਵਿਅਕਤੀਗਤ ਲੜਾਈ ਆ।
ਜੀ।
ਪਹਿਲੀ ਗੱਲ ਇਹ ਅਸੀਂ ਮੈਂ ਤੇ ਨਿੱਜੀ ਤੌਰ ਤੇ ਵੀ ਲੜਾਈਆਂ ਪੜਾਈਆਂ 'ਚ ਕਿਸੇ ਦੀਆਂ 'ਚ ਮੈਂ ਨਹੀਂ ਕਦੇ ਮੂੰਹ ਮਾਰਿਆ।
ਹੂੰ ਹੂੰ
ਮੈਨੂੰ ਮੈਨੂੰ ਤੁਸੀਂ ਪਰਸਨਲ ਜਾਣਦੇ ਹੋ ਨਾ, ਮੈਨੂੰ ਦੇਖਿਆ ਕਿਤੇ?
ਜੀ ਜੀ
ਮੈਂ ਆਪਦਾ ਮਸਤ ਹੁੰਨਾ ਜੀ, ਠੀਕ।
ਬਿਲਕੁਲ,
ਮੈਂ ਤਾਂ ਆਪਦੀ ਘਰ ਦੀ ਲੜਾਈ 'ਚ ਨਹੀਂ ਪੈਂਦਾ। ਆਪਾਂ ਉੱਥੋਂ ਵੀ ਹੱਥ ਜੋੜ ਦਈਦਾ।
<laughs> ਹੱਥ ਜੋੜ ਕੇ।
ਮੇਰਾ ਕੋਈ ਕਲੇਸੀ ਆ, ਕੋਈ ਡਰੱਗੀ ਆ, ਕੋਈ ਫਲਾਣਾ ਢਮਕਾਣਾ ਰਿਸ਼ਤੇਦਾਰ ਸਕਾ ਸੋਦਰਾ, ਹੱਥ ਜੋੜੀ ਦਾ ਵੀ ਆਪਣਾ ਕੋਈ ਨਹੀਂ ਲੱਗਦਾ, ਤੂੰ ਭਰਾਵਾ ਆਪਦਾ ਤੂੰ ਮਸਤ ਰਹਿ ਤੇ ਮੈਂ ਆਪਦਾ ਮਸਤ ਆ।
ਹੂੰ ਜੀ ਜੀ
ਤੋ ਗੱਲ ਇਹ ਆ ਕਿ ਆਪਦੇ ਝਗੜੇ ਨਹੀਂ ਨਿਬੜਦੇ ਸਾਹਿਬ।
ਬਿਲਕੁਲ ਜੀ।
ਅਸੀਂ ਕਿਸੇ ਦੇ ਝਗੜਿਆਂ 'ਚ ਕੀ ਮੂੰਹ ਮਾਰੀਏ, ਨਿਬੜ ਗਿਆ।
ਹੂੰ
ਉਸ ਤੋਂ ਬਾਅਦ ਉਹਨੇ ਕੋਈ ਵੀਡੀਓ ਪਾਈ ਹੈ ਜਿਹਦੇ 'ਚ ਉਹਨੇ ਹਥਿਆਰ ਦਿਖਾਏ, ਵੈਪਨ ਦਿਖਾਏ ਆ, ਕਿਉਂਕਿ ਜ਼ਮਾਨਤ ਦੇਣ ਲੱਗਿਆਂ ਜੱਜ ਕਈ ਕੰਡੀਸ਼ਨਾਂ ਰੱਖਦੇ ਆ।
ਹੂੰ ਉਹੀ ਤੁਸੀਂ ਪੱਪੇ ਵਾਲੀ ਗੱਲ ਤੁਹਾਡੀ ਫਿਰ ਸਹੀ। ਹੂੰ
ਕੋਈ ਉਲੰਘਣ ਹੋ ਗਿਆ ਤੇ ਬਸ ਇਹ ਔਖਾ ਹੋ ਜਾਂਦਾ ਫਿਰ ਮੁੜ ਕੇ ਜਦੋਂ ਤੁਸੀਂ ਕੋਈ ਜ਼ਮਾਨਤ ਦੀ ਸ਼ਰਤ ਦਾ ਉਲੰਘਣ ਕਰੋ।
ਆ ਪਹਿਲਾਂ ਆਪਾਂ ਕਈ ਵਾਰੀ ਦੇਖਿਆ, ਇੰਟਰਵਿਊਜ਼ ਦੇਖਿਆ, ਕੋਈ ਨਾ ਕੋਈ ਗੱਲ ਇਦਾਂ ਦੀ ਕੱਢੀ, ਫਿਰ ਦੁਬਾਰਾ ਗ੍ਰਿਫਤਾਰੀਆਂ ਹੁੰਦੀਆਂ ਨੇ।
ਬਿਲਕੁਲ ਜੀ।
ਖੈਰ ਚਲੋ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੇ ਦੋਸਤਾਂ ਦਾ ਨਾਲ ਜੁੜਨ ਵਾਸਤੇ, ਪਰ ਉਡੀਕ ਤੁਹਾਡੀ ਬਹੁਤ ਹੁੰਦੀ ਹੈ। ਜਿਹੜੇ ਦੋਸਤ ਰਹਿ ਜਾਂਦੇ ਨੇ ਭਾਈ, ਉਹਨਾਂ ਤੱਕ ਵੀ ਕਿਤੇ ਨਾ ਕਿਤੇ ਨੋਟੀਫਿਕੇਸ਼ਨ ਪਹੁੰਚਦਾ ਕਰਿਆ ਕਰੋ ਜਾਂ ਫਿਰ ਮਾੜਾ ਜਿਹਾ ਕਹਿ ਦਿਆ ਕਰੋ ਵੀ।
ਇਹ ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹਾਂਗਾ ਜਾਂਦਿਆਂ ਜਾਂਦਿਆਂ ਕਿ ਦੇਖੋ, ਖੁਸ਼ ਢਿੱਲੋਂ ਨੇ ਇੱਕ ਗੱਲ ਕਹੀ ਹੈ ਕਿ ਸਾਡੇ ਵਰਗੇ ਮਾਤੜਾਂ ਦਾ ਪੰਦਰਾਂ ਪੰਦਰਾਂ ਹਜ਼ਾਰ ਬਿੱਲ ਆ ਰਿਹਾ।
ਜੀ ਜੀ
ਆਹ ਗੱਲ ਕੋਈ ਨਹੀਂ ਕਰ ਰਿਹਾ ਪੰਜਾਬ 'ਚ।
ਹੂੰ
ਹੋ ਕੀ ਰਿਹਾ ਹੈ ਕਿ ਤਿੰਨ ਸੌ ਪਲੱਸ ਤਿੰਨ ਸੌ ਯੂਨਿਟ, ਉਹਦਾ ਫਾਇਦਾ ਬਹੁਤ ਬੰਦੇ ਲੈ ਰਹੇ ਨੇ।
ਜੀ।
ਮੈਨੂੰ ਮੈਂ ਤੁਹਾਨੂੰ ਸ਼ਾਇਦ ਅੱਗੇ ਵੀ ਦੱਸਿਆ ਸੀਗਾ ਕਿ ਮੈਨੂੰ ਇੱਕ ਮੇਰੇ ਦੋਸਤ ਨੇ ਦੱਸਿਆ ਕਿ ਫਲਾਣੇ ਥਾਂ ਤੇ ਫਲਾਣਾ ਬਿਜਲੀ ਮਹਿਕਮੇ ਦਾ ਅਫਸਰ ਹੀ ਆਪਦੇ ਘਰੇ ਦੋ ਤਿੰਨ ਮੀਟਰ ਲਵਾਈ ਬੈਠਾ ਹੈ।
ਹੂੰ ਹੂੰ
ਹਿਸਾਬ ਲਾ ਲਓ ਇਸ ਚੀਜ਼ ਨੂੰ, ਉਹ ਆਪ ਸਕੀਮ ਤੇ ਸਕੀਮ ਲੱਗੀ ਹੈ ਨਾ।
ਸਕੀਮ ਤੇ ਸਕੀਮ ਲੱਗ ਜਾਂਦੀ ਹੈ ਜੀ।
ਪਰ ਜਿਹਨੂੰ ਬਿੱਲ ਆਉਂਦਾ ਹੈ ਜਨਾਬ, ਇਹ ਬਿਲਕੁਲ ਖੁਸ਼ ਢਿੱਲੋਂ ਦਾ ਇੱਕ ਐਸਾ ਮੁੱਦਾ ਹੈ ਜਿਸ ਨੂੰ ਛੋਇਆ ਜਾਣਾ ਚਾਹੀਦਾ।
ਹੂੰ ਜੀ।
ਜਿਹੜਾ ਇਮਾਨਦਾਰੀ ਨਾਲ ਬਿਜਲੀ ਦਾ ਮਤਲਬ ਕਿ ਬਿੱਲ ਭਰਦਾ ਹੈ, ਕੁੰਡੀ ਨਹੀਂ ਲਾਉਣੀ ਉਹਨੇ ਉਹ, ਕਿਉਂਕਿ ਜ਼ਰਾ ਜਿਹੀ ਗੱਲ ਹੈ, ਤੁਹਾਡੇ ਘਰ ਇੱਕ ਜਾਂ ਦੋ ਏਸੀ ਚੱਲਦੇ ਆ ਤਾਂ ਤੁਸੀਂ ਛੇ ਸੌ ਯੂਨਿਟ ਤੋਂ ਤੱਕ ਗਏ, ਇੱਕ ਏਸੀ 'ਚ ਵੀ ਗਏ ਤੁਸੀਂ, ਠੀਕ ਹੈ ਨਾ ਜੀ?
ਹੂੰ ਜੀ ਜੀ ਬਿਲਕੁਲ। ਹੂੰ
ਅੱਛਾ, ਹੁਣ ਗੱਲ ਇਹ ਆ ਕਿ ਜੇ ਬਿੱਲ ਭਰੋਗੇ, ਮੈਂ ਭਰੇ ਹੋਏ ਨੇ, ਠੀਕ ਹੈ ਜੀ, ਹੁਣ ਤੇ ਮੈਂ ਸਿਆਪਾ ਹੀ ਨਿਬੇੜਤਾ, ਸੋਲਰ ਲਵਾ ਲਿਆ, ਠੀਕ ਹੈ, ਤੁਹਾਨੂੰ ਪਤਾ ਹੀ ਹੈ ਨਾ, ਉਹ ਭਰਾ ਨੇ ਸੋਲਰ ਲਵਾਤਾ ਵੀ ਦਫਾ ਕਰ ਤੂੰ, ਇਸ ਚੱਕਰ 'ਚ ਨਾ ਪੈ।
ਹੂੰ ਹਾਂ ਜੀ ਜੀ ਹੂੰ ਹੂੰ
ਹੁਣ ਗੱਲ ਇਹ ਆ ਕਿ ਤੁਸੀਂ ਵੇਖੋ ਪੰਦਰਾਂ ਤੋਂ ਪੱਚੀ ਹਜ਼ਾਰ ਐਵਰੇਜ ਬਿੱਲ ਆ ਜਾਂਦਾ ਹੈ ਦੋ ਏਸੀ ਵਾਲੇ ਘਰ ਦਾ, ਪੰਦਰਾਂ ਤੋਂ ਪੱਚੀ ਹਜ਼ਾਰ।
ਹੂੰ ਜੀ ਜੀ
ਤਾਂ ਪੱਚੀ ਨੂੰ ਸਾਢੇ ਬਾਰਾਂ ਸਾਢੇ ਬਾਰਾਂ ਕਰ ਲਓ, ਪੰਦਰਾਂ ਨੂੰ ਤੁਸੀਂ ਸਾਢੇ ਸੱਤ ਸਾਢੇ ਸੱਤ ਕਰ ਲਓ, ਤਾਂ
ਹੂੰ
ਮਤਲਬ ਕਿ ਜਿਹੜਾ ਆਪਣਾ ਮਿਡਲ ਕਲਾਸ ਘਰ ਹੈ, ਦਰਮਿਆਨਾ,
ਜੀ।
ਬਈ ਇਹਦੀ ਵਿਆਖਿਆ ਵੈਸੇ ਉਸ ਮਿਡਲ ਕਲਾਸ ਨਾਲ ਨਾ ਲਿਓ, ਸ਼ਹਿਰੀ ਨਾਲ, ਜਿਹੜਾ ਪੇਂਡੂ ਆਪਣਾ ਦਰਮਿਆਨਾ ਘਰ, ਉਹਨੂੰ ਇੱਕ ਬਜਟ ਦਾ ਹਿੱਸਾ ਕੱਟ ਕੇ ਉਹਦੇ 'ਚ ਦੇਣਾ ਪੈ ਰਿਹਾ, ਯਾਨੀ ਉਹ ਇਮਾਨਦਾਰ ਹੈ, ਉਹਨੂੰ ਸਜ਼ਾ ਹੈ।
ਹਾਂਜੀ ਹਾਂਜੀ। ਹੂੰ। ਜੀ ਜੀ।
ਜੇ ਉਹ ਕੁੰਡੀ ਦਾ ਜੁਗਾੜ ਕਰ ਲਏ ਜਾਂ ਦੋ ਤਿੰਨ ਮੀਟਰ ਦਾ ਜੁਗਾੜ ਕਰ ਲਏ ਫੇਰ ਠੀਕ ਹੈ, ਫਿਰ ਸਰਕਾਰ ਕਹੇਗੀ ਕਿ ਹਾਂ ਤੇਰੇ ਵਰਗਾ ਬੰਦਾ ਹੈ ਨਹੀਂ।
ਹੂੰ। ਹੂੰ, ਫਿਰ ਤਾਂ ਠੀਕ ਹੈ, ਹਾਂ ਹਾਂ, ਨਹੀਂ ਤਾਂ ਫਿਰ ਭਰੋ। ਹੂੰ।
ਪਰ ਜੇ ਉਹ ਇਮਾਨਦਾਰੀ ਨਾਲ ਬਿੱਲ ਦੇਣ ਜਾਵੇ ਤਾਂ ਸਰ ਉਹਦੀ ਬਾਂਗ ਪੈ ਜਾਂਦੀ ਹੈ, ਚੀਕ ਪੈ ਜਾਂਦੀ ਹੈ।
ਜੀ। ਬਿਲਕੁਲ।
ਇਹ ਠੀਕ ਕਰਨ ਦੀ ਜ਼ਰੂਰਤ ਹੈ। ਜਿਹੜੇ ਇਸ ਤਰ੍ਹਾਂ ਦੇ ਸਾਡੇ ਉਪਭੋਗਤਾ ਜਿਹੜੇ ਬਿੱਲ ਦੇ ਰਹੇ ਆ, ਉਹਨਾਂ ਨੂੰ ਫਲੈਟ ਰੇਟ ਤੇ ਦਿਓ ਪੰਜ ਰੁਪਏ ਯੂਨਿਟ, ਕੋਈ ਸੈਸ ਨਹੀਂ, ਕੋਈ ਕੋਈ ਲੁਕਮਾ ਚਾਰਜ ਨਹੀਂ ਹੈ।
ਹੂੰ। ਜੀ। ਹਾਂ ਬਿਲਕੁਲ, ਇੱਕ ਕੋਈ ਨਾ ਕੋਈ ਪ੍ਰਬੰਧ ਤੇ ਹੋਣਾ ਚਾਹੀਦਾ।
ਪੰਜ ਰੁਪਏ ਯੂਨਿਟ ਦੇ ਹਿਸਾਬ ਨਾਲ ਦੇ ਦਿਓ।
ਹੂੰ।
ਕਿੰਨੀ ਮਚਾਉਣਗੇ ਉਹ? ਉਹ ਮਚਾਉਣਗੇ ਇਮਾਨਦਾਰੀ ਨਾਲ ਹਜ਼ਾਰ ਜਾਂ ਬਾਰਾਂ ਸੌ ਪੰਦਰਾਂ ਸੌ ਯੂਨਿਟ ਐਵਰੇਜ ਕਰਦਾ, ਤਾਂ ਉਹਦਾ ਲਾ ਲਓ ਕਿ ਤੁਹਾਨੂੰ ਹਰੇਕ ਬੰਦਾ ਇਮਾਨਦਾਰੀ ਨਾਲ ਬਿੱਲ ਦੇ ਸਕਦਾ।
ਹੂੰ।
ਉਹਦੇ ਨਾਲ ਅਗਾਂਹ ਜਿਹੜਾ ਹੇਰਾ ਫੇਰੀਆਂ ਸ਼ਾਇਦ ਇਹ ਵੀ ਘਟਣੀਆਂ ਸਟਾਰਟ ਹੋ ਜਾਣ।
ਘੱਟ ਸਕਦੀਆਂ ਨੇ ਜੀ।
ਤਾਂ ਬਿਲਕੁਲ ਇਹਨਾਂ ਦਾ ਦਰਦ ਬਹੁਤ ਸਾਰੇ ਲੋਕਾਂ ਦਾ ਦਰਦ ਹੈ ਕਿ ਜਿਹੜੇ ਬਿੱਲ ਪੇ ਕਰਦੇ ਉਹ ਕਹਿੰਦੇ ਯਾਰ ਅਸੀਂ ਦੂਜਿਆਂ ਦੇ ਬੋਝ ਥੱਲੇ ਪਿਸ ਰਹੇ ਹਾਂ, ਸਾਨੂੰ ਸਜ਼ਾ ਮਿਲ ਰਹੀ ਹੈ।
ਬਹੁਤ ਸਾਰੇ ਲੋਕਾਂ ਦਾ, ਹਾਂਜੀ। ਹੂੰ। ਜੀ।